msp ਦੀ ਕਾਨੂੰਨੀ ਗਰੰਟੀ ਦੇ ਉੱਤੇ ਹੁਣ ਵਿਰੋਧੀ ਧਿਰ ਤਿਆਰੀ ਕਰ ਰਿਹਾ ਹੈ ਪ੍ਰਾਈਵੇਟ ਬਿੱਲ ਲੈ ਕੇ ਆਉਣ ਦੀ। ਸੰਸਦ ਦੇ ਅਗਲੇ ਸੈਸ਼ਨ ਦੇ ਵਿੱਚ ਵਿਰੋਧੀ ਧਿਰ ਪ੍ਰਾਈਵੇਟ ਬਿੱਲ ਲੈ ਕੇ ਆਏਗਾ msp ਦੀ ਕਾਨੂੰਨੀ ਗਰੰਟੀ ਦੇ ਉੱਤੇ। ਦਰਅਸਲ ਬੀਤੇ ਦਿਨੀ ਸੰਯੁਕਤ kisan ਮੋਰਚੇ ਦੇ ਲੀਡਰਾਂ ਦੇ ਵੱਲੋਂ ਦਿੱਲੀ ਦੇ ਵਿੱਚ rahulgandhi ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ ਕਿ ਵਿਰੋਧੀ ਧਿਰ ਹੁਣ ਸੰਸਦ ਦੇ ਅਗਲੇ ਸੈਸ਼ਨ ਦੇ ਵਿੱਚ msp ਦੀ ਕਾਨੂੰਨੀ ਗਰੰਟੀ ਦੇ ਉੱਪਰ ਪ੍ਰਾਈਵੇਟ ਬਿੱਲ ਲੈ ਕੇ ਆਵੇਗਾ। ਇਸ ਬਿੱਲ ਇੰਡੀਆ ਗਠਬੰਧਨ ਦੇ ਵੱਲੋਂ ਇੱਕ ਤਾਲਮੇਲ ਗਰੁੱਪ ਦਾ ਗਠਨ ਕੀਤਾ ਜਾਵੇਗਾ, ਜਿਸ ਦੇ ਵਿੱਚ ਸੰਯੁਕਤ kisan ਮੋਰਚਾ ਦੇ ਲੀਡਰ ਸ਼ਾਮਲ ਹੋਣਗੇ ਤੇ ਇੰਡੀਆ ਗਠਬੰਧਨ ਦੇ ਲੀਡਰ ਸ਼ਾਮਲ ਹੋਣਗੇ। ਇੱਕ ਤਾਲਮੇਲ ਗਰੁੱਪ ਦਾ ਗਠਨ ਕੀਤਾ ਜਾਵੇਗਾ। ਅਗਲੇ ਸੈਸ਼ਨ ਦੇ ਵਿੱਚ msp ਦੀ ਕਾਨੂੰਨੀ ਗਰੰਟੀ ਦੇ ਉੱਪਰ ਵਿਰੋਧੀ ਧਿਰ ਨਿੱਜੀ ਬਿੱਲ ਲੈ ਕੇ ਆਵੇਗਾ।